ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਚੱਲੇ ਆ ਜੀ ਪਰਾਲੀ ਵਾਲੇ ਖੇਤਾਂ 'ਚ ਕਣਕ ਬੀਜਣ। ਪਰਸੋਂ ਦੇ ਖੁੱਲ੍ਹੇ ਪਏ ਆ ਵੀ ਆਪਾਂ ਨੇ। ਪਹਿਲਾਂ ਹੈਰੋ ਮਾਰੀ ਜੀ, ਦਿਖਾਇਆ ਤੁਹਾਨੂੰ ਪਿਛਲੇ ਵਲੌਗ 'ਚ, ਫਿਰ ਟਿੱਲਰ ਮਾਰਤੇ ਤੇ ਦੋ ਵਾਰੀ ਪਾੜ ਪਾੜ ਦੇ। ਤੇ ਹੁਣ ਚੱਲੇ ਆ ਆਪਾਂ ਕਣਕ ਬੀਜਣ। ਸਾਰਾ ਸਮਾਨ ਆਪਾਂ ਨੇ ਟਰਾਲੀ 'ਚ ਰੱਖ ਲਿਆ, ਪਾਣੀ ਵੀ, ਟੈਂਕੀ ਤੇ ਪੰਪ ਵੀ, ਡਾਈ ਵੀ, ਬੀਜ ਵੀ। ਤੇ ਨਾਲ ਦੀ ਨਾਲ ਆਪਾਂ ਨੇ ਜਿੰਨੀ ਕੋਈ ਸਪਰੇਅ ਦਾ ਨਿਬੇੜ ਆਉਂਗੇ ਅੱਜ ਆਪਾਂ ਉੱਧਰ, ਤੇ ਜਿਹੜੀ ਰਹੂਗੀ ਕਿੱਲੇ ਖੰਡ ਵਾ ਉਹ ਸਵੇਰੇ ਹੀ ਹੋ ਜੂਗੀ ਬਾਈ। ਤੇ ਬਾਕੀ ਪਾਣੀ ਦੀ ਦਿੱਕਤ ਪੈਂਦੀ ਹੈ ਥੋੜ੍ਹਾ ਪਿੱਛੇ ਗੱਲ, ਫਿਰ ਰੇਜਰ ਮਾ ਤੇ ਕੱਢਣਾ ਪੈਂਦਾ। ਇਸ ਕਰਕੇ ਵੀ ਨਹੀਂ ਜ਼ਿਆਦਾ ਪਿੱਛੇ ਪਿੱਛੇ 1.25 ਕਿੱਲੇ ਦਾ ਆਪਾਂ ਨਿਬੇੜ ਆਉਂਗੇ, ਦਿਖਾਉਂਗੇ ਤੁਹਾਨੂੰ। ਤੇ ਜੁੜੇ ਰਹੋ। ਸਮਾਨ ਸਾਰਾ ਓਕੇ ਹੈ। ਦੇਖੋ, ਟਰਾਲੀ ਲੈ ਜਾਣੀ ਆਪਾਂ ਨੇ ਗੈਲ, ਸਾਰਾ ਸਮਾਨ ਟਰਾਲੀ 'ਚ ਰੱਖ ਲਿਆ। ਆਹ ਦੇਖੋ ਪਾਣੀ ਦੀ ਟੈਂਕੀ। ਕਿਆ ਹੋ ਗਿਆ?
पानी नीचे जाएगा तो
ਪੂਰੀ ਭਰੀ ਵੀ ਹੈ ਉਹ। ਕਾਹਨੂੰ ਭਰੀ ਇੰਨੀ ਫੁੱਲ, ਕਾਹਤੇ ਭਰੀ ਤੀ? ਉੱਚੀ ਨਾ ਰੱਖ ਦੇ ਥੋੜ੍ਹਾ ਜਿਹਾ, ਫੇਰ ਗਿਰ ਜਾਣੇ ਉਰੇ ਤੇ। ਹੈਂ? ਪੈਪ ਲੱਗਿਆ ਵਾ ਮਾਂ, ਪੈਪ ਲੱਗਿਆ ਵਾ। ਥੋੜ੍ਹਾ ਜਿਹਾ ਬਾਲ ਖੋਲ੍ਹ ਦੇ, ਨਿਕਲ ਜੂਗਾ ਪਾਣੀ। ਲਓ ਜੀ, ਚੱਲਦੇ ਹਾਂ ਜੀ ਆਪਾਂ ਖੇਤਾਂ 'ਚ ਨਾ। ਬੀਜ ਦੀ 2.5 ਕਿੱਲੇ ਬਾਈ। ਟਾਈਮ ਤਕਰੀਬਨ 12 ਵੱਜ ਗਏ। ਥੋੜ੍ਹਾ ਜਿਹਾ ਨਰਮ ਤੇ ਖੇਤ ਮਾ, ਦੁਪਹਿਰੇ ਜੀ ਧੁੱਪ ਜੀ ਲੱਗੇ ਤੇ ਸਵਾਰ ਕੇ ਫਿਰ ਭੁਰ ਜੀ ਜਾਊਗਾ ਮਾ। ਚਲੋ ਬਾਈ, ਉਹ ਗੇਟ ਲਾ ਦੇ, ਗੇਟ। ਗੇਟ। ਨਾਰਾਇਣ, ਰੋਟੀ, ਰੋਟੀ। ਵਹਾਂ ਕੌਣ ਲਿਆਵੇਗਾ ਰੋਟੀ ਵਹਾਂ?
बन गई होगी। 12 बजे है।
ਅੱਜ ਵੀ ਤਾਂ ਨਹੀਂ ਖਾਣੀ ਤੈਂ। ਮੈਂ ਮੋਟਰਸਾਈਕਲ ਚੱਕ ਲੈ ਫਿਰ, ਦੌੜ ਕੇ ਜਾਵੇ ਤਾਂ ਖਾ ਜੀਂ ਫਿਰ ਆਪਣੀ। ਅਸੀਂ ਤਾਂ ਖਾਈ ਵੀ ਹੈ।
अभी कोई टेंशन नहीं है।
ਬਸ ਚੱਲ ਫਿਰ, ਗੇਟ ਲਾ ਦੇ ਫਿਰ, ਗੇਟ ਲਾ ਦੇ।
ਹਾਂ, ਉਹ ਵੀ ਆਵਾਗਾ। ਹਾਂ, ਪਾਣੀ ਲਾ ਰਿਹਾ ਹੈ। कै दिन हो गए बोई ਨੂੰ? कै दिन ਹੋ ਗਏ ਬੋਈ ਨੂੰ? ਹੋਰ ਰੁਕ ਜਾਂਦਾ 5-4 ਦਿਨ। ਸਪਰੇਅ ਕਰੀ ਦੀ। ਲਓ ਜੀ, ਅੱਧਾ ਕਿੱਲਾ ਬੀਜ ਤੇ ਆ ਜੀ, 2 ਕਿੱਲੇ ਰਹਿ ਗਏ। ਦੇਖੋ ਖੁੱਲੇ ਪਏ ਟਿੱਲਰ ਮਾਰੇ ਵੇ, ਹੁਣ ਐਨ ਚਿੱਟੇ ਹੋ ਗਏ। ਤੇ ਇੱਧਰ ਅੱਧਾ ਕਿੱਲਾ ਬੀਜ ਕੇ ਨਾਲ ਦੀ ਨਾਲ ਨਰੈਣ ਨੂੰ ਕਿਹਾ ਮੈਂ ਤੂੰ ਸਪਰੇਅ ਮਾਰ ਦੇ। ਤੇ ਪੈਟਰੋਲ ਨਾ ਮੋਟਰਸਾਈਕਲ ਉਰੇ, ਫੋਨ ਕਰਿਆ ਇੱਕ ਮੁੰਡੇ ਮਾ, ਮੈਂ ਫੋਨ ਪੈਟਰੋਲ ਦੇ ਕੇ ਜਾ ਲੀਟਰ ਕੁ ਪੰਪ ਤੇ ਬੋਤਲ ਮਾ ਪਵਾ ਕੇ ਲਿਆ। ਮਹਾ ਇੰਨਾ ਮੈਂ ਅੱਧੇ ਕਿੱਲੇ ਮਾ ਕਰਦੇ, ਮੈਂ ਇੰਨਾ ਅੱਧਾ ਅੱਗੇ ਬੀਜੂਗਾ, ਇੰਨਾ ਪੈਟਰੋਲ ਆ ਜਾਊਗਾ। ਤੇ ਬਾਕੀ ਬੀਜ ਆਪਾਂ ਨੇ ਇਹਨਾਂ ਵਿੱਚ 1.5 ਇੰਚ ਤੇ ਕਰਿਆ ਬਈ, ਪੂਰਾ ਪੂਰਾ 1.5 ਇੰਚ ਤੇ। ਦਾਬ ਵਧਾਤੀ ਥੋੜੀ ਜੀ, ਚੱਲ ਅੱਜ ਪਸ਼ੂ ਆ ਵੀ ਚੱਲ ਗਈ। ਬਾਕੀ ਆਪਾਂ ਬੀਜਦੇ ਆਂ ਨਾ। ਮੈਂ ਫੋਨ ਦੇਖਦਾ ਤਾਂ ਮੈਂ ਚੱਲ ਫੋਨ ਆ ਜਾਊਗਾ ਉਹਦਾ, ਮੈਂ ਪੈਸੇ ਪੂਸੇ ਪਾ ਦੂੰਗਾ। ਸਕੈਨਰ ਕਿਹਾ ਤਾਂ ਭੇਜ ਦੀ ਮੈਂ। ਵੈਸੇ ਸ਼ਾਇਦ ਲੈ ਆਣਾ ਅੱਬਲ ਮਤਾ ਉਹਨੇ, ਆਇਆ ਨਹੀਂ ਫੋਨ, ਨਹੀਂ ਤਾਂ ਆ ਜਾਂਦਾ ਹੁਣ ਨੂੰ ਕੱਦਾ। ਟਰਾਲੀ ਆਪਣੇ ਨਾਲ ਨਾਲ ਪਾਣੀ, ਡਾਈ, ਬੀਜ, ਦਵਾਈ, ਕਹੀ, ਪੀਪਾ, ਸਾਰਾ ਕੁਝ ਟਰਾਲੀ ਮਾ ਬਈ। ਤੇ ਬਾਕੀ ਹੁਣ ਆਪਾਂ ਬੀਜਦੇ ਕਰਦੇ ਸ਼ੁਰੂ ਇੱਧਰ। ਬਾਕੀ ਦਿਖਾਨੇ ਤੁਹਾਨੂੰ ਬਾਅਦ ਮਾ ਜਿਸ ਤਰ੍ਹਾਂ ਵੀ। ਤੂੰ ਕਿਆ ਝੂਟੇ ਜਿਹੇ ਦੇਣ ਲੱਗਿਆ ਮੈਨੂੰ ਹੁੱਲੇ ਹੁਲਾਰੇ? ਹੂੰ। ਆ ਓਏ, ਉਹ ਸਟੈਂਡ ਚੱਕ ਲੈ ਇੱਧਰ ਪੁੱਤ। ਉਹ ਹੋਇਆ। ਟਰਾਲੀ ਪਰ ਰੱਖ ਦੇ ਇੱਧਰ। ਲਓ ਵੀ ਦੋਸਤੋ, ਆ ਵੀ ਅੱਧਾ ਕਿੱਲਾ ਬੀਜ ਤੇ ਆਪਾਂ ਨੇ। ਇਹ ਨਰੈਣ ਨੇ ਨਾਲ ਦੀ ਨਾਲ ਖੇਤ ਮਾ ਤੇ ਨਿਕਲਣ ਵੀ ਨਹੀਂ ਦੇ। ਤੇ ਪਿੱਛੇ ਪਿੱਛੇ ਭਰ ਕੇ ਪੰਪ ਦੇਖੋ, ਫਾਟ ਲਾ ਵੀ ਰਹੀ ਸਪਰੇਅ ਦੀ। ਉਹ ਦੇਖੋ। ਗੈਲ ਦੀ ਗੈਲ ਜਦੀ ਨਿਕਲਣ ਵੀ ਨਹੀਂ ਦੇ ਖੇਤ ਮਾ ਤੇ ਸਪਰੇਅ ਚੱਕ ਕੇ ਜਦੀ ਪੰਪ ਫਾਟ ਲਾ ਵੀ ਦੇਈ। ਆਪਣਾ ਲਾਸਟ ਗੇੜਾ ਰਹਿ ਗਿਆ ਮੈਂ ਤੁਹਾਡੇ ਨਾਲ। ਨਾਲ ਦੀ ਨਾਲ ਵੜ ਗਿਆ ਲੈ ਕੇ ਪੰਪ, ਦਵਾਈ ਘੋਲੀ ਪਈ ਹੈ। ਆਹ ਦੇਖੋ।
ਲਓ ਵੀ ਮਿੱਤਰੋ, ਨਾਲ ਦੀ ਨਾਲ ਕੰਮ ਚੱਲੀ ਜਾਂਦਾ ਬਿਜਾਈ ਦਾ ਤੇ ਨਾਲ ਦੀ ਨਾਲ ਚੱਲੀ ਜਾਂਦਾ ਕੰਮ ਸਪਰੇਅ ਦਾ। ਟਰੈਕਟਰ ਦੇ ਬਰਾਬਰ ਚੱਲ ਰਿਹਾ ਨਰੈਣ ਵੀ, ਦੇਖ ਲਓ। ਨਾਲ ਨਾਲ ਸੁਪਰ ਸੀਡਰ ਚੱਲ ਰਿਹਾ ਬਿਜਾਈ ਮਾ, ਨਾਲ ਦੀ ਨਾਲ ਸੁਪਰ ਸੀਡਰ ਦੇ ਗੈਲ ਗੈਲ ਚੱਲ ਰਿਹਾ। ਦੇਖ ਲਓ ਨਰੈਣ ਦਬਦਾ ਨਹੀਂ, ਕਹਿੰਦਾ 5620 ਦੇ ਬਰਾਬਰ ਚੱਲੂਗਾ। ਐਂ ਕਰ, ਟਰੈਕਟਰ ਨੂੰ ਉਹ ਪਰਾਂ ਲੈ ਜਾ ਹੁਣ। ਬੀਜ ਪਾ ਲਓ ਇਹਮਾ, ਬੀਜ ਪਾ ਲਓ, ਬੀਜ ਪਾ ਲਓ ਮਹਾ। ਬੀਜ ਵੀ ਪਾ ਲੈ, ਡਾਈ ਵੀ ਪਾ ਲੈ। ਟਰੈਕਟਰ ਨੂੰ ਨਾ ਉਹ ਪਰਲੇ ਦੁਆੜੇ ਮਾ ਖੜਾ ਲਓ। ਕਿੰਨਾ ਕੁ ਬਚਿਆ ਹੈ?
बाद में पाया था ਅੱਧਾ ਪੀਪਾ।
ਪਾਇਆ ਤਾ ਅੱਧਾ ਪੀਪਾ? ਅੱਛਾ, ਅੱਧਾ ਪੀਪਾ ਮੰਨ ਕੇ ਚੱਲ, ਅੱਧੇ ਤੇ ਅੱਧਾ ਪੀਪਾ ਲੱਗਿਆ ਹੋਰ ਹੈ।
ਥੈਲੀ ਪਾ ਦੇ।
ਹਾਂ, ਮੰਨ ਕੇ ਚੱਲ ਫਿਰ 40, ਉਹ ਵੀ ਘੱਟ ਹੈ ਕਨਾਲ ਕੀਮਾ ਮੇਰੇ ਖਿਆਲ ਤੇ ਕਨਾਲ। ਇੱਕ ਦੋ ਫਾਂਟ ਘੱਟ ਹੈ, ਮੈਂ ਸਮਝਾ 3 ਕਨਾਲ ਉਹ ਹੈ, ਅੱਧਾ ਕਿੱਲਾ ਤੇ ਇਹ ਇੱਕ ਫਾਂਟ ਘੱਟ ਹੋਣੀ ਅੱਧੇ ਦੇ ਮਿਲਾ ਕੇ ਪਰਲੇ ਤੁਹਾਡੇ ਨਾਲ। ਹਾਂ।
ਡਾਈ ਅੱਧਾ ਥੈਲਾ ਪਾਇਆ ਤਾ ਬਾਅਦ ਮਾ।
ਹਾਂ? ਡਾਈ ਕਿੰਨਾ ਪਾਇਆ ਤਾ? ਅੱਧਾ ਕੁ ਤਾਂ। ਹਾਂ, ਅੱਧਾ ਪਾਇਆ ਤਾ ਨਾ ਬਾਅਦ ਮਾ।
ਅੱਧਾ ਬਚਿਆ ਨਾ।
ਪਹਿਲਾਂ ਇੱਕ ਪਾਇਆ ਤਾ ਪੂਰਾ, ਅੱਧਾ ਪਾਇਆ ਤਾ ਫਿਰ। ਡੇਢ ਕੱਟਾ ਪੈ ਗਿਆ ਫਿਰ।
ਚੱਲ ਡਾਈ ਤਾਂ ਠੀਕ ਹੀ ਪਿਆ। ਕਿਉਂ? ਡੇਢ ਥੈਲਾ ਠੀਕ ਆ ਬਸ। ਬੀਜ ਦਾ, ਬੀਜ ਆ ਥੋੜਾ ਜਿਹਾ ਫਾਲਤੂ ਪੈ ਰਿਹਾ ਬੀਜ। ਹੈਂ? ਠੀਕ ਆ, ਚੱਲਣ ਦੇ ਫਿਰ ਜੇ ਠੀਕ ਆ। ਜੇ ਤੈਂ ਕਹਦੇ ਆ ਵੀ ਠੀਕ ਆ, ਤੇਰੀ ਨਹੀਂ ਮੋੜਦੇ ਸੀ ਸਰਦਾਰ ਜੀ। ਕਿਉਂ ਰਹਿਣਾ ਹੈ ਕਿ ਨਹੀਂ? ਹਾਂ, ਤੇਰੀ ਨਹੀਂ ਮੋੜਦੇ ਸਰਦਾਰ ਜੀ, ਜੇ ਤੈਂ ਕਹਦੇ ਠੀਕ ਆ ਤਾਂ ਠੀਕ ਆ। ਕਿਆ ਬੀਜ ਹੈ ਨਾ? ਬੀਜ ਹੈ? ਔਰ ਇੱਕ ਥੈਲੀ ਹੋਣੀ ਉਹ।
ਹਾਂ।
ਬਸ ਥੈਲੀ ਪਾ ਲੈ ਪੂਰੀ। ਲਓ ਜੀ, ਆ ਗਈ ਚਾਹ ਦੀ ਪਿਆਲੀ। ਪੀਨੇ ਆ ਚਾਹ ਬਈ, ਥੱਕ ਗਏ। ਤੇ ਅੱਜ ਤਾਂ ਹਾਜ਼ਰੀ ਦੁਪਹਿਰਾ ਵੀ ਇਕੱਠਾ ਹੀ ਚੱਲਿਆ। ਪਹਿਲਾਂ ਸਵੇਰੇ ਸਵੇਰੇ ਆਪਾਂ ਦਰਸ਼ਨ ਦੀਦਾਰੇ ਕਰਕੇ ਆਏ ਗੁਰਦੁਆਰਾ ਪੰਜੋਖਰਾ ਸਾਹਿਬ। ਉੱਥੋਂ ਆਏ ਤੇ ਆਪਾਂ 10 ਵਜੇ। ਫਿਰ ਆ ਕੇ ਲੱਗ ਗਏ ਆਪਾਂ ਕਣਕ ਬੀਜਣ। ਨਵੇੜ ਤੇ ਰਹਿਣ ਦਾ ਹੋ ਗਈ ਅੱਧੇ ਕਿੱਲੇ ਮਾ ਸਪਰੇ ਪਰਲੇ ਮਾ। ਇੱਕ ਪੰਪ ਰਹਿ ਗਿਆ ਹੋਣਾ, ਹੋ ਗਈ ਹੋਣੀ। ਹਾਂ। ਅੱਛਾ, ਉਹ ਡੋਲਾਂ ਜੀ ਕਰ ਰਿਹਾ ਤਾ।
ਇੱਕੋ ਪੰਪ ਲਾ।
ਮੈਂ ਟਰੈਕਟਰ ਕਰਾਂ ਸਾਈਡ ਮਾ, ਚਾਹ ਪੀ ਕੇ। ਟਰੈਕਟਰ ਜੋੜ ਕੇ ਟਰਾਲੀ। ਲਾਇਆ ਤਾਂ ਪੰਪ ਉਸ ਮਾ ਕਿ ਨਾਲ ਹੀ ਕੋਈ? ਹਲ ਤਾਂ ਨੀ ਲਾਇਆ? ਇੱਕ ਲੱਗਿਆ। ਚੱਲ ਲਾ ਦੇ ਦੋ ਪੰਪ, ਬਾਕੀ ਫਿਰ ਟਰਾਲੀ ਬਾਹਰ ਉਹ ਤਾਂ ਮੈਂ ਕੱਢ ਲੈ ਉੜਦਾਂ ਵਾਲੇ ਮਾ। ਉੱਥੇ ਉੜਦਾਂ ਵਾਲੇ ਮਾ ਖੜਾ ਦੇਂਗੇ।